ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਜੀ ਨੂੰ ਪਤਾ ਹੀ ਹੈ ਕਿ ਸਾਡਾ ਅੱਜ ਦਾ ਵਿਸ਼ਾ ਇਹੀ ਹੈਗਾ ਕਿ ਸਿੱਖੀ ਦਾ ਸੰਦੇਸ਼ ਫੈਲਾਉਣ ਦੇ ਕਿਹੜੇ-ਕਿਹੜੇ ਪ੍ਰਭਾਵਸ਼ਾਲੀ ਤਰੀਕੇ ਹੋ ਸਕਦੇ ਆ, ਤਾਂ ਜੋ ਸਭ ਤੱਕ ਜਿਹੜਾ ਹੈਗਾ ਇਹ ਸੰਦੇਸ਼ਾ ਪਹੁੰਚਾਇਆ ਜਾ ਸਕਦੇ। ਵੇਖਿਆ ਜਾਵੇ ਤਾਂ ਸਾਨੂੰ ਇਹਦੇ ਵਾਸਤੇ ਨਿੱਜੀ ਪੱਧਰ ਤੇ ਵੀ ਵੇਖਣੇ ਪੈਣੇ ਹੈਗੇ ਆ ਔਰ ਸੰਗਤੀ ਤੌਰ ਤੇ ਵੀ ਵੇਖਣੇ ਹੈਗੇ ਆ। ਦੋਵੇਂ ਤਰ੍ਹਾਂ ਦੇ ਤਰੀਕੇ ਜਿਹੜੇ ਹੈਗੇ ਅਪਣਾਉਣੇ ਪੈਣੇ ਹੈਗੇ ਆ। ਔਰ ਇੱਥੇ ਨਹੀਂ, ਸਾਨੂੰ ਇਹ ਤਰੀਕੇ ਜਿਹੜੇ ਹੈਗੇ ਸਿੱਖਾਂ ਵਾਸਤੇ ਵੀ ਅਪਣਾਉਣੇ ਹੈਗੇ ਆ ਔਰ ਹੋਰ ਬਾਕੀ ਸਾਰੀ ਦੁਨੀਆ ਜਿਹੜੀ ਹੈਗੀ ਆ, ਉਹਨਾਂ ਨਾਲ ਕਿਸ ਤਰ੍ਹਾਂ ਸਾਂਝ ਕਰਨੀ ਹੈਗੀ ਆ, ਉਹਦੇ ਵਾਸਤੇ ਸਾਨੂੰ ਤਰੀਕੇ ਲੱਭਣੇ ਪੈਣੇ ਹੈਗੇ। ਔਰ ਸਭ ਤੋਂ ਵੱਡੀ ਚੀਜ਼ ਜ਼ਰੂਰੀ ਹੈਗੀ ਆ ਕਿ ਜਦੋਂ ਵੀ ਕਿਸੇ ਨਾਲ ਕੁਛ ਸਾਂਝ ਕਰਨੀ ਹੈਗੀ ਆ, ਉਹਦੇ ਨਾਲ ਸਾਂਝੀਵਾਲਤਾ ਕਾਇਮ ਵੀ ਕਰਨੀ ਪੈਂਦੀ ਹੈਗੀ ਆ। ਔਰ ਖਾਸ ਤੌਰ ਤੇ ਸੰਗਤ ਵਿੱਚ ਨੌਜਵਾਨਾਂ ਨੂੰ, ਉਹਦੇ ਵਾਸਤੇ ਸਾਨੂੰ ਧਿਆਨ ਨਾਲ ਸੁਣਨਾ ਚਾਹੀਦਾ ਵਾ ਕਿ ਉਹ ਚਾਹੁੰਦੇ ਕੀ ਆ ਤੇ ਕਿਸ ਤਰ੍ਹਾਂ ਚਾਹੁੰਦੇ ਹੈਗੇ ਆ। ਕਿਉਂਕਿ ਗੁਰਬਾਣੀ ਸਪਸ਼ਟ ਕਹਿੰਦੀ ਗਈ, "ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਉ।" ਇਸ ਕਰਕੇ ਸਾਰਿਆਂ ਦੇ ਨਾਲ ਸਾਡੀ ਆਪਣੀ ਕਮਿਊਨੀਕੇਸ਼ਨ ਜਿਹੜੀ ਹੈਗੀ ਆ, ਉਹ ਹੋਣ ਦੇ ਉਪਰਾਲਾ ਹੋਣਾ ਚਾਹੀਦਾ ਹੈਗਾ ਵਾ। ਔਰ ਉਹਨਾਂ ਦੇ ਜੀ ਕਿਸ ਤਰ੍ਹਾਂ ਦੇ ਚਾਹੁੰਦੇ ਹੈਗੇ ਆ ਔਰ ਗੁਰਬਾਣੀ ਉਹਨਾਂ ਨੂੰ ਕੀ ਰਸਤਾ ਦੱਸਣਾ ਚਾਹੁੰਦੀ ਹੈਗੀ ਆ, ਇਹ ਦੋਵੇਂ ਚੀਜ਼ਾਂ ਸਾਨੂੰ ਜਿਹੜੀ ਹੈਗੀਆਂ ਕਰਨੀਆਂ ਪੈਣੀ ਹੈਗੀਆਂ। ਔਰ ਇਹਦੇ ਵਾਸਤੇ ਸਾਨੂੰ ਇੱਕ ਚੀਜ਼ ਧਿਆਨ ਰੱਖਣੀ ਹੈਗੀ ਆ ਕਿ ਸਾਡੀ ਭਾਸ਼ਾ ਜਿਹੜੀ ਹੈਗੀ ਆ, ਉਹ ਸਰਲ ਤੇ ਸਪਸ਼ਟ ਹੋਵੇ, ਤਾਂ ਜੋ ਲੋਕੀ ਜਿਹੜੇ ਹੈਗੇ ਆ ਉਸ ਚੀਜ਼ ਨੂੰ ਆਸਾਨੀ ਨਾਲ ਸਮਝ ਸਕਣ। ਔਰ ਇਹਦੇ ਵਾਸਤੇ ਜ਼ਰੂਰੀ ਨਹੀਂ ਗਾ ਕਿ ਅਸੀਂ ਅੰਗਰੇਜ਼ੀ ਦੇ ਵਾਧੂ ਲਫ਼ਜ਼ ਵਿੱਚ ਐਡ ਕਰ ਦਈਏ ਜਾਂ ਉਹ ਬੇਲੋੜੇ ਲਫ਼ਜ਼ ਐਡ ਕਰ ਦਈਏ ਜਿਹਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਕਿਉਂਕਿ ਕਈ ਵਾਰੀ ਵੇਖਣ ਵਿੱਚ ਆਉਂਦਾ ਹੈਗਾ ਵਾ ਕਿ ਬਹੁਤ ਸਾਰੇ ਸਾਇੰਸ ਦੇ ਬਹੁਤ ਸਾਰੇ ਉਸ ਜਿਹੜੇ ਹੈਗੇ ਆ ਉਹ ਲੈ ਲੈਂਦੇ ਹੈਗੇ ਆ ਵਰਡ, ਜਦ ਕਿ ਉਸ ਸ਼ਬਦ ਦੇ ਨਾਲ ਉਹਦਾ ਬਿਲਕੁਲ ਕੋਈ ਸੰਬੰਧ ਨਹੀਂ ਹੁੰਦਾ। ਇਸ ਕਰਕੇ ਜਿਹੜੇ ਇਹ ਬੋਲਦੇ ਹੈਗੇ ਆ, ਉਹਨਾਂ ਨੂੰ ਜਿਹੜਾ ਹੈਗਾ ਵਾ ਉਹ ਵੇਖ ਲੈਣਾ ਚਾਹੀਦਾ ਕਿ ਗੁਰਬਾਣੀ ਵਿੱਚ ਉਹ ਮੈਸੇਜ ਕੀ ਹੈਗਾ ਵਾ। ਔਰ ਉਹਦੇ ਵਾਸਤੇ ਦੋਵਾਂ ਚੀਜ਼ਾਂ ਦੀ, ਜਿਸ ਤਰ੍ਹਾਂ ਕਿ ਜੇਕਰ ਫਰਜ਼ ਕਰ ਲਓ ਕੋਈ ਦੂਸਰੀ ਲੈਂਗੁਏਜ ਵਾਲਾ ਬੋਲ ਰਿਹਾ ਹੈਗਾ ਵਾ, ਤਾਂ ਉਹਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਗੁਰਬਾਣੀ ਵਿੱਚ ਐਕਚੁਅਲੀ ਕੀ ਲਿਖਿਆ ਹੈ। ਔਰ ਜਿਹੜਾ ਬੁਲਾਰਾ ਹੈਗਾ ਵਾ, ਉਹਨੂੰ ਗੁਰਬਾਣੀ ਭਾਵ ਗੁਰਮੁਖੀ ਵੀ ਆ, ਪੰਜਾਬੀ ਵੀ ਆਉਣੀ ਚਾਹੀਦੀ ਹੈਗੀ ਆ, ਔਰ ਉਸ ਲੈਂਗੁਏਜ ਵੀ ਆਉਣੀ ਚਾਹੀਦੀ ਹੈਗੀ ਆ, ਜਾਂ ਉਹ ਸਬਜੈਕਟ ਜਾਂ ਸਾਇੰਸ ਦੀ ਗੱਲ ਕਰ ਰਿਹਾ ਜਾਂ ਕਿਸੇ ਤਰ੍ਹਾਂ ਦਾ ਬਾਇਓਲੋਜੀ, ਐਸਟ੍ਰੋਨੋਮੀ ਦੀ ਗੱਲ ਕਰ ਰਿਹਾ, ਤੇ ਉਸ ਚੀਜ਼ ਦਾ ਵੀ ਗਿਆਨ ਹੋਣਾ ਚਾਹੀਦਾ, ਤਾਂ ਜੋ ਦੋਵਾਂ ਚੀਜ਼ਾਂ ਦੀ ਉਹ ਬਰਾਬਰ ਸਾਂਝ ਬਣਾ ਕੇ ਪੇਸ਼ ਕਰ ਸਕੇ। ਨਹੀਂ ਤੇ ਕਈ ਵਾਰੀ ਜਿਹੜਾ ਹੈਗਾ ਵਾ, ਅਸੀਂ ਬਹੁਤ ਸਾਰੇ ਲੋਕਾਂ ਨੂੰ ਗੁੰਮਰਾਹ ਕਰ ਦਿੰਦੇ ਹੈਗੇ ਆ। ਔਰ ਗੁਰਬਾਣੀ ਸਾਨੂੰ ਕਹਿੰਦੀ ਹੈਗੀ ਆ, "ਨਾਨਕ ਗਾਹਕ ਕਿਉ ਲਏ, ਸਕੇ ਨਾ ਵਸਤ ਪਛਾਨ।" ਹੁਣ ਜੇ ਗਾਹਕ ਜੇ ਉਹ ਚੀਜ਼ ਪਛਾਣ ਹੀ ਨਹੀਂ ਸਕਦਾ ਕਿ ਅਸਲ ਵਿੱਚ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੈਗੇ ਆ, ਔਰ ਜੇ ਮੈਸੇਜ ਦੇਣ ਵਾਲੇ ਨੂੰ ਹੀ ਪਤਾ ਨਹੀਂ ਹੈਗਾ ਕਿ ਮੈਂ ਮਾਲ ਕਿਹੜਾ ਵੇਚਣਾ ਹੈਗਾ ਵਾ, ਤੇ ਉਹ ਅੱਗੇ ਮਾਲ ਸਹੀ ਕਿੱਦਾਂ ਜਾਏਗਾ?
ਔਰ ਦੂਸਰੀ ਗੱਲ ਹੈਗੀ ਆ ਕਿ ਸਾਂਝੀਵਾਲਤਾ ਦੀ ਕਿਸੇ ਨਾਲ ਅੱਖ ਨਾਲ ਅੱਖ ਮਿਲਾ ਕੇ ਸਾਂਝ ਕਰਨੀ ਚਾਹੀਦੀ। ਜਿਸ ਤਰ੍ਹਾਂ ਆਮ ਤੌਰ ਤੇ ਛੋਟੇ ਬੱਚਿਆਂ ਨਾਲ ਵਾਸਤੇ ਨਾ, ਜਦੋਂ ਉਹਨਾਂ ਨਾਲ ਕਮਿਊਨੀਕੇਟ ਕਰਨਾ ਹੋਵੇ ਤੇ ਇਹੋ ਹੀ ਕਿਹਾ ਜਾਂਦਾ ਹੈਗਾ ਵਾ ਕਿ ਤੁਸੀਂ ਉਸ ਦੇ ਲੈਵਲ ਤੇ ਹੋ ਕੇ ਗੱਲ ਕਰੋ, ਉਸ ਦੇ ਨਾਲ ਸਾਂਝ ਕਰਕੇ, ਤਾਂ ਜੋ ਉਸ ਦਾ ਧਿਆਨ ਆਪਣੇ ਵੱਲ ਜੋੜਿਆ ਜਾ ਸਕੇ, ਫਿਰ ਉਸ ਨੂੰ ਗੱਲ ਸਮਝਾਈ ਜਾ ਸਕੇ। ਔਰ ਇਹ ਵੀ ਨਾਲ ਧਿਆਨ ਰੱਖਣਾ ਵਾ ਕਿ ਜਿਸ ਲੈਵਲ ਤੇ ਬੱਚਾ ਹੈਗਾ ਵਾ, ਉਸ ਲੈਵਲ ਦੀ ਉਸ ਨੂੰ ਉਦਾਹਰਨ ਦੇ ਕੇ ਸਮਝਾਇਆ ਜਾਵੇ। ਪਰ ਇਹਦੇ ਵਿੱਚ ਮੈਂ ਇਹ ਨਹੀਂ ਕਿਹਾ ਕਿ ਉਹ ਮਨਘੜਤ ਕਹਾਣੀਆਂ ਪਾ ਦਿਓ ਜੋ ਗੁਰਬਾਣੀ ਵਿੱਚ ਪਾ ਦਿੱਤੀਆਂ ਗਈਆਂ, ਜਿਹੜੀਆਂ ਕਿ ਨਾ ਤੇ ਗੁਰਬਾਣੀ ਦੇ ਅਨੁਸਾਰ ਠੀਕ ਹੈਗੀਆਂ ਔਰ ਨਾ ਹੀ ਸਾਇੰਸ ਦੇ ਅਨੁਸਾਰ ਠੀਕ ਹੈਗੀਆਂ ਵਾ। ਇਸ ਕਰਕੇ ਇਹਨਾਂ ਮਨਘੜਤ ਕਹਾਣੀਆਂ ਤੋਂ ਵੀ ਬਚਣਾ ਹੈਗਾ ਵਾ ਔਰ ਸਹੀ ਉਦਾਹਰਨ ਦੇਣੀ ਹੈਗੀ ਹੈ, ਤਾਂ ਜਿਹੜਾ ਹੈਗਾ ਵਾ ਉਹ ਲੋਕ, ਹਰ ਏਜ ਦੇ ਲੋਕ ਜਿਹੜੇ ਹੈਗੇ ਸਮਝ ਸਕਣ। ਔਰ ਇਹ ਵੀ ਵੇਖਿਆ ਜਾਵੇ ਕਿ ਲੋਕਾਂ ਨੂੰ ਵਾਕਈ ਠੀਕ ਸਮਝ ਆ ਰਿਹਾ ਕਿ ਨਹੀਂ। ਔਰ ਉਹਦੇ ਵਾਸਤੇ ਜ਼ਰੂਰੀ ਹੈਗਾ ਵਾ ਕਿ ਲੋਕਾਂ ਕੋਲੋਂ ਆਪ ਵੀ ਪਹਿਲਾਂ ਸਵਾਲ ਪੁੱਛ ਲਓ, ਉਹ ਫਿਰ ਉਹਨਾਂ ਦੇ ਸੰਖੇਪ ਵਿੱਚ ਜਿਹੜੇ ਹੈਗੇ ਆ ਕੁਝ ਸਮਝਾ ਵੀ ਦਿਓ, ਔਰ ਨਾਲ ਲੋਕਾਂ ਨੂੰ ਆਪ ਸਵਾਲ ਪੁੱਛਣ ਦਾ ਵੀ ਮੌਕਾ ਦਿੱਤਾ ਜਾਵੇ ਔਰ ਉਹਨਾਂ ਨੂੰ ਆਪਣੇ ਵਿਚਾਰ ਪੇਸ਼ ਕਰਨ ਦਾ ਵੀ ਮੌਕਾ ਦਿੱਤਾ ਜਾਵੇ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਕਿ ਕਈ ਵਾਰੀ ਜਿਹੜੇ ਅਣਛੋਹੇ ਨੁਕਤੇ ਹੁੰਦੇ ਆ ਨਾ, ਉਹ ਵੀ ਸਮਝ ਆ ਜਾਂਦੇ ਹੈਗੇ ਆ ਔਰ ਸਾਂਝੇ ਕੀਤੇ ਜਾਂਦੇ ਹੈਗੇ ਆ। ਔਰ ਇਹ ਜਿਹੜੀ, ਕਿਉਂਕਿ ਹਰੇਕ ਵਿਸ਼ਾ ਕਿਸੇ ਜੋ ਵੀ ਬੋਲਦਾ ਹੈਗਾ, ਉਹ ਕਿਸੇ ਸੀਕੁਐਂਸ ਦੇ ਆਧਾਰ ਤੇ ਤਿਆਰ ਕਰਦਾ, ਔਰ ਕਈ ਵਾਰੀ ਉਹ ਚੀਜ਼ਾਂ ਵਿੱਚੋਂ ਛੱਡੀਆਂ ਜਾਂਦੀਆਂ ਹੈਗੀਆਂ, ਔਰ ਜਦੋਂ ਇਹ ਸਵਾਲ ਜਵਾਬ ਆਉਂਦੇ ਹੈਗੇ ਆ, ਉਦੋਂ ਉਹ ਨੁਕਤੇ ਵੀ ਸਾਂਝੇ ਹੋ ਜਾਂਦੇ ਹੈਗੇ ਆ ਜਿਹੜੇ ਕਿ ਪ੍ਰਚਾਰਕ ਆਪਣੇ ਸੀਕੁਐਂਸ ਦੇ ਹਿਸਾਬ ਨਾਲ ਉਹਨਾਂ ਵਿੱਚ ਸੈੱਟ ਨਹੀਂ ਸੀ ਕਰ ਸਕਿਆ। ਔਰ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈਗੇ ਆ ਕਿ ਵੇਖਿਆ ਜਾਵੇ ਕਿ ਲੋਕੀ ਚਾਹੁੰਦੇ ਕੀ ਹੈਗੇ ਆ, ਕਿਉਂਕਿ ਹਰ ਨੌਜਵਾਨ ਦੀ, ਬਜ਼ੁਰਗ ਦੀ, ਛੋਟੇ ਬੱਚੇ ਦੀ, ਹਰੇਕ ਦੀ ਰਿਕੁਆਇਰਮੈਂਟ ਜਿਹੜੀ ਹੈਗੀ ਵੱਖਰੀ ਵੱਖਰੀ ਹੈਗੀ ਆ। ਇਸ ਕਰਕੇ ਸਾਨੂੰ ਉਹ ਜਿਹੜਾ ਵਿਸ਼ਾ ਵੀ ਦੇਣਾ ਹੈਗਾ ਵਾ, ਵਿਸ਼ਾ ਚੁਣਨਾ ਵੀ ਹੈਗਾ ਔਰ ਵਿਸ਼ਾ ਕਿਸ ਤਰ੍ਹਾਂ ਪੇਸ਼ ਕਰਨਾ ਹੈਗਾ ਵਾ, ਉਹਦੇ ਵਾਸਤੇ ਵੀ ਸਾਨੂੰ ਹਰੇਕ ਤਰ੍ਹਾਂ ਦੇ ਲੋਕਾਂ ਦਾ ਵਿਚਾਰਧਾਰਾ ਜਾਣਨੀ ਚਾਹੀਦੀ, ਬੈਕਗ੍ਰਾਉਂਡ ਜਾਣਨੀ ਚਾਹੀਦੀ ਹੈਗੀ ਆ, ਔਰ ਉਸ ਦੇ ਅਨੁਸਾਰ ਜਿਹੜਾ ਹੈਗਾ ਵਾ ਉਸ ਨੂੰ ਮਾਲ ਵੇਚਿਆ ਜਾਵੇ। ਹੁਣ ਜਿਸ ਤਰ੍ਹਾਂ ਅਸੀਂ ਗੁਰਬਾਣੀ ਸ਼ਬਦ ਆਉਂਦਾ ਹੈਗਾ ਵਾ, "ਵਿਣ ਗਾਹਕ ਗੁਣ ਵੇਚੀਐ, ਤਉ ਗੁਣ ਸਹਿਗੋ ਜਾਏ, ਗੁਣ ਕਾ ਗਾਹਕ ਜੇ ਮਿਲੇ, ਤਉ ਗੁਣ ਲਾਖ ਵਿਕਾਏ।" ਹੁਣ ਜੇ ਤੇ ਅਸੀਂ ਉਹਨੂੰ ਗਾਹਕ ਬਣਾ ਲਿਆ, ਉਸ ਦੇ ਨਾਲ ਸੰਬੰਧ ਬਣਾ ਲਿਆ, ਤਾਂ ਜੋ ਵੀ ਗੁਰਬਾਣੀ ਦੀ ਗੱਲ ਕਰਾਂਗੇ, ਉਹ ਠੀਕ ਤਰ੍ਹਾਂ ਸਮਝੇਗਾ। ਲੇਕਿਨ ਅਗਰ ਉਸਨੇ ਗਾਹਕ ਨਹੀਂ ਬਣਿਆ, ਤੇ ਉਹ ਲੱਖਾਂ ਦਾ ਗੁਣ ਵੀ ਜਿਹੜਾ ਹੈਗਾ ਵਾ, ਉਹ ਇਸ ਤਰ੍ਹਾਂ ਹੀ ਵੇਸਟ ਚਲਾ ਜਾਏਗਾ। ਔਰ ਗੁਰਬਾਣੀ ਇਹ ਬੜੀ ਕੀਮਤੀ ਚੀਜ਼ ਹੈਗੀ ਆ। ਇਸ ਕਰਕੇ ਇਹ ਵਿਚਾਰਧਾਰਾ ਪੇਸ਼ ਕਰਨ ਵੇਲੇ ਖਾਸ ਧਿਆਨ ਰੱਖਣਾ ਹੈਗਾ ਵਾ ਕਿ ਜਿਸ ਇਨਸਾਨ ਨਾਲ ਵੀ ਅਸੀਂ ਕਮਿਊਨੀਕੇਟ ਕਰ ਰਹੇ ਹੈਗੇ ਆ, ਕੀ ਉਸ ਕੋਲ ਮੈਸੇਜ ਜਾ ਰਿਹਾ ਹੈਗਾ ਵਾ, ਕੀ ਮੈਂ ਉਸ ਦੀ ਗੁਰਬਾਣੀ ਦੇ ਅਨੁਸਾਰ ਲੋੜਾਂ ਉਸ ਦੀਆਂ ਪੂਰੀਆਂ ਕਰਨ ਦੀ ਉਪਰਾਲਾ ਕਰ ਰਿਹਾ ਹੈਗਾ।
ਔਰ ਦੂਸਰਾ ਇੱਕ ਹੋਰ ਧਿਆਨ ਰੱਖਣਾ ਹੈਗਾ ਵਾ ਕਿ ਜਿੰਨੇ ਵੀ ਵਿਸ਼ੇ ਪੇਸ਼ ਕਰਦੇ ਆ, ਸਾਡੀ ਖੁੱਲ੍ਹ ਦਿਲੀ ਹੋਣੀ ਚਾਹੀਦੀ ਹੈਗੀ। ਸਾਨੂੰ ਤਿਆਰ ਰਹਿਣਾ ਚਾਹੀਦਾ ਕਿ ਅਸੀਂ ਹਰੇਕ ਵਿਸ਼ੇ ਤੇ, ਹਰੇਕ ਪਹਿਲੂ ਤੇ ਉਸ ਦੇ ਨਾਲ ਗੱਲਬਾਤ ਕਰ ਸਕੀਏ। ਔਰ ਵੇਖਿਆ ਜਾਵੇ, ਗੁਰਬਾਣੀ ਵਿੱਚ ਜੀਵਨ ਦੇ ਹਰੇਕ ਪਹਿਲੂ ਸੰਬੰਧੀ ਜਿਹੜੀ ਹੈਗੀ ਆ, ਸਾਨੂੰ ਜਿਹੜੀ ਜਾਣਕਾਰੀ ਅਵੇਲੇਬਲ ਹੈਗੀ ਆ, ਜੀਵਨ ਦਾ ਰਸਤਾ ਅਵੇਲੇਬਲ ਹੈਗਾ ਵਾ। ਇਸ ਕਰਕੇ ਇਹ ਨਹੀਂ ਕਹਿ ਸਕਦੇ ਕਿ ਕੋਈ ਪਹਿਲੂ ਗੁਰੂ ਮਹਾਰਾਜ ਨੇ ਛੱਡ ਦਿੱਤਾ ਹੈਗਾ ਵਾ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਬੇਸਿਕਲੀ ਸਭ ਪਹਿਲੂਆਂ ਤੇ ਪਹਿਲੋਂ ਗੱਲ ਕਰ ਦਿੱਤੀ ਸੀਗੀ। ਔਰ ਬਾਕੀ ਗੁਰੂ ਸਾਹਿਬਾਂ ਨੇ ਉਹ ਜਿੰਨੀ ਵੀ ਉਹਨਾਂ ਦੀ ਬਾਣੀ ਤੁਸੀਂ ਵੇਖੋਗੇ, ਉਹ ਜਿਹੜੀ ਹੈਗੀ ਆ, ਉਹਨਾਂ ਪਹਿਲੂਆਂ ਦੀ ਡਿਟੇਲ ਹੈਗੀ ਆ ਕਿ ਜਦੋਂ ਅਸੀਂ ਉਹ ਜੀਵਨ ਵਿੱਚ ਅਪਲਾਈ ਕਰਦੇ ਹੈਗੇ ਆ ਤੇ ਵੱਖ-ਵੱਖ ਤਰ੍ਹਾਂ ਦੇ ਪਹਿਲੂ ਆਉਂਦੇ ਹੈਗੇ ਆ, ਸਮਾਂ ਆਉਂਦਾ ਹੈਗਾ ਵਾ, ਜਾਂ ਈਵਨ ਜਿਹੜਾ ਹੈਗਾ ਕਲਾਈਮੇਟ ਦੇ ਹਿਸਾਬ ਨਾਲ, ਇਲਾਕੇ ਦੇ ਹਿਸਾਬ ਨਾਲ, ਉਹ ਜੋ ਲੋਕਾਂ ਦੇ ਵਿੱਚ ਚੇਂਜਸ ਆਉਂਦੀ ਹੈਗੀ ਆ, ਉਹ ਸਾਰੀਆਂ ਚੀਜ਼ਾਂ ਬਾਕੀ ਗੁਰੂ ਸਾਹਿਬਾਂ ਨੇ ਕਲੈਰੀਫਾਈ ਕਰ ਦਿੱਤੀਆਂ ਕਿ ਬੇਸਿਕ ਵਿਚਾਰਧਾਰਾ ਕੀ ਸੀ। ਇਸ ਕਰਕੇ ਜਦੋਂ ਅਸੀਂ ਖੁੱਲ੍ਹ ਦਿਲੀ ਨਾਲ ਵਿਚਾਰਧਾਰਾ ਕਰਾਂਗੇ, ਹਰ ਪਹਿਲੂ ਤੇ ਵਿਚਾਰਧਾਰਾ ਕਰਾਂਗੇ, ਤਾਂ ਅਸੀਂ ਗੁਰਬਾਣੀ ਦੇ ਮੈਸੇਜ ਵੀ ਸਹੀ ਤਰੀਕੇ ਨਾਲ ਦੇ ਸਕਾਂਗੇ। ਔਰ ਖਾਸ ਤੌਰ ਤੇ ਧਿਆਨ ਰੱਖਣਾ ਵਾ, ਕਿਉਂਕਿ ਜਿਸ ਤਰ੍ਹਾਂ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਵਿੱਚ ਵੇਖਿਆ ਜਾਵੇ ਤਾਂ ਸਿਰਫ ਉਹ ਪ੍ਰੋਗਰਾਮ ਹੁੰਦੇ ਹੈਗੇ ਆ ਜੋ ਬਜ਼ੁਰਗਾਂ ਵਾਸਤੇ ਹੁੰਦੇ ਆ, ਜਿਹੜੇ ਸਿਰਫ ਸੌਣ ਵਾਸਤੇ ਆਏ ਹੁੰਦੇ ਆ, ਜਾਂ ਜਿਹੜਾ ਹੈਗਾ ਵਾ ਕੰਨ ਰਸ ਵਾਸਤੇ ਆਏ ਹੁੰਦੇ ਆ। ਲੇਕਿਨ ਸਾਨੂੰ ਇਹ ਵੇਖਣਾ ਹੈਗਾ ਵਾ ਹਰ ਇੱਕ ਇੱਕ ਏਜ ਗਰੁੱਪ ਦੇ, right from 0 year to the whatever is 100 or whatever more than that, ਉਹ ਸਾਰਿਆਂ ਦੇ ਵਾਸਤੇ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਕਰਨੇ ਪੈਣੇ ਹੈਗੇ ਆ, ਕਿਉਂਕਿ ਹਰ ਏਜ ਗਰੁੱਪ ਦੀ ਰਿਕੁਆਇਰਮੈਂਟ ਡਿਫਰੈਂਟ ਹੁੰਦੀ ਹੈਗੀ ਆ। ਹਰ ਗਰੁੱਪ ਦਾ ਸਮਝਣ ਦਾ ਤਰੀਕਾ ਵੱਖਰਾ ਹੁੰਦਾ ਵਾ, ਹਰ ਗਰੁੱਪ ਦੀ ਵਿਚਾਰਧਾਰਾ ਵੱਖਰੀ ਹੁੰਦੀ ਹੈਗੀ ਆ, ਉਹਨਾਂ ਦੀ ਲੋੜਾਂ ਵੱਖਰੀਆਂ ਹੁੰਦੀਆਂ ਹੈਗੀਆਂ, ਔਰ ਹਰੇਕ ਨੂੰ ਹਰੇਕ ਦੇ ਅਨੁਸਾਰ ਜਿਹੜਾ ਹੈਗਾ ਵਾ ਗੁਰਬਾਣੀ ਵੀ ਸਮਝਾਉਣੀ ਹੈਗੀ ਆ, ਔਰ ਉਹਨਾਂ ਨੂੰ ਉਹਨਾਂ ਦੇ ਲੈਵਲ ਦੀਆਂ ਉਦਾਹਰਨਾਂ ਦੇ ਕੇ ਸਮਝਾਉਣਾ ਹੈਗਾ ਵਾ, ਤਾਂ ਜੋ ਉਹ ਗੁਰਬਾਣੀ ਦਾ ਜਿਹੜਾ ਹੈਗਾ ਸਹੀ ਸੰਦੇਸ਼ ਜਿਹੜਾ ਹੈਗਾ ਸੁਣ ਸਕਣ। ਔਰ ਇਹਦੇ ਵਾਸਤੇ ਜ਼ਰੂਰੀ ਨਹੀਂ ਹੈਗਾ ਕਿ ਮੋਨੋਟੋਨਸ, ਜਿਸ ਤਰ੍ਹਾਂ ਸਾਡੇ ਗੁਰਦੁਆਰੇ 'ਚ ਇੱਕ ਜਣਾ ਬੋਲ ਗਿਆ ਤੇ ਸੁਣਦੇ ਪਏ ਹੈਗੇ ਆ। ਚਾਰਟ ਵਰਤੇ ਜਾ ਸਕਦੇ ਆ, ਗ੍ਰਾਫ ਵਰਤੇ ਜਾ ਸਕਦੇ ਆ, ਪਾਰਟਿਕੂਲਰ ਟਾਈਪ ਦੇ ਸਲਾਈਡਸ ਬਣਾਈਆਂ ਜਾ ਸਕਦੀਆਂ ਹੈਗੀਆਂ। ਅੱਜ ਕੱਲ੍ਹ PPT ਆਮ ਅਸੀਂ ਆਸਾਨੀ ਨਾਲ ਬਣਾ ਸਕਦੇ ਹਾਂ, ਪ੍ਰੈਜ਼ੈਂਟ ਕਰ ਸਕਦੇ ਹੈਗੇ ਹਾਂ। ਹੋਰ ਵੀ ਹਰ ਤਰ੍ਹਾਂ ਦੇ ਐਡਵਾਂਸ ਪਹਿਲੂ ਵਰਤੇ ਜਾ ਸਕਦੇ ਆ ਔਰ ਹਰ ਤਰ੍ਹਾਂ ਦੀ ਮੀਡੀਆ ਜਿਹੜੀ ਹੈਗੀ ਅਵੇਲੇਬਲ, ਸੋਸ਼ਲ ਮੀਡੀਆ ਅਵੇਲੇਬਲ ਹੈਗੀ ਆ, ਉਹ ਹਰ ਤਰ੍ਹਾਂ ਦੀ ਵਰਤੀ ਜਾ ਸਕਦੀ, ਤਾਂ ਜੋ ਜਿਹੜਾ ਹੈਗਾ ਵਾ ਅਸੀਂ ਗੁਰਬਾਣੀ ਦਾ ਮੈਸੇਜ ਜਿਹੜਾ ਹੈਗਾ ਵਾ ਉਹਨੂੰ ਸਹੀ ਤੇ ਆਸਾਨੀ ਤਰੀਕੇ ਨਾਲ ਹਰ ਇੱਕ ਇੱਕ ਵਿਅਕਤੀ ਤੱਕ ਜਿਹੜਾ ਹੈਗਾ ਉਹ ਪਹੁੰਚਾ ਸਕੀਏ। ਔਰ ਜਿਹੜਾ ਸਾਡਾ ਬੋਲਣ ਦਾ ਤਰੀਕਾ ਜਿਹੜਾ ਹੈਗਾ ਵਾ, ਉਹ ਵੀ ਪ੍ਰਭਾਵਸ਼ਾਲੀ ਹੋਣਾ ਚਾਹੀਦਾ ਹੈਗਾ। ਸਾਨੂੰ ਆਪਣੀਆਂ ਭਾਵਨਾਵਾਂ ਦਾ ਵੀ ਧਿਆਨ ਰੱਖਣਾ ਹੈਗਾ ਵਾ, ਲੋਕਾਂ ਦੀਆਂ ਭਾਵਨਾਵਾਂ ਦਾ ਵੀ ਧਿਆਨ ਰੱਖਣਾ ਹੈਗਾ ਵਾ, ਤਾਂ ਜੋ ਉਹਨਾਂ ਦੋਵਾਂ ਚੀਜ਼ਾਂ ਨੂੰ ਵੇਖ ਕੇ ਜਿਹੜਾ ਹੈਗਾ ਵਾ ਅਸੀਂ ਗੁਰਬਾਣੀ ਦਾ ਸੰਦੇਸ਼ਾ ਜਿਹੜਾ ਹੈਗਾ ਵਾ ਉਹ ਠੀਕ ਤਰੀਕੇ ਨਾਲ ਪਹੁੰਚਾਉਣਾ ਹੈਗਾ ਵਾ। ਔਰ ਗੁਰਬਾਣੀ ਸਾਨੂੰ ਇਹ ਵੀ ਕਹਿੰਦੀ ਆ, "ਮੀਠੇ ਹਰ ਗੁਣ ਗਾਓ ਜਿੰਦੂ ਤੂੰ, ਮੀਠੇ ਹਰ ਗੁਣ ਗਾਓ, ਸੱਚੇ ਸੇਤੀ ਰਤਿਆਂ ਮਿਲਿਆ ਨਿਥਾਵੇਂ ਥਾਉ।" ਨਿਥਾਵੇਂ ਨੂੰ ਵੀ ਥਾਂ ਮਿਲ ਜਾਂਦੀ ਹੈਗੀ ਆ ਅਗਰ ਮੀਠੇ ਗੁਣ ਗਾਉਂਦੇ ਆ। ਉਸ ਅਕਾਲ ਪੁਰਖ ਦੇ ਇਹ ਗੁਣ ਦਾ ਗਾਣ ਦਾ ਮੰਤਵ ਇਹ ਹੈਗਾ ਵਾ ਕਿ ਉਹ ਜਿਹੜੇ ਅਕਾਲ ਪੁਰਖ ਦੇ ਗੁਣ ਹੈਗੇ ਆ, ਮਿੱਠੇ ਇਸ ਕਰਕੇ ਹੈਗੇ ਕਿ ਸਾਡੇ ਜੀਵਨ ਨੂੰ ਉਸ ਨੇ ਸਚਿਆਰ ਬਣਨ ਦੀ ਦਿਸ਼ਾ ਵੱਲ ਲੈ ਜਾਣਾ ਹੈਗਾ ਵਾ, ਔਰ ਉਹਨਾਂ ਨੂੰ ਪ੍ਰਭਾਵਸ਼ਾਲੀ ਤਰੀਕੇ ਨਾਲ, ਸਰਲ ਤਰੀਕੇ ਨਾਲ, ਆਸਾਨ ਤਰੀਕੇ ਨਾਲ ਲੋਕਾਂ ਨੂੰ ਸਮਝਾਉਣਾ ਹੈਗਾ, ਤਾਂ ਜੋ ਜਿਹੜਾ ਲੋਕੀ ਜਿਹੜੇ ਹੈਗੇ ਆ, ਇਹ ਸਭ ਚੀਜ਼ਾਂ ਸਮਝਣ। ਔਰ ਦੂਸਰੀ ਗੱਲ ਹੈਗੀ ਆ, ਸਾਡੇ ਜੋ ਗੁਰਦੁਆਰਾ ਸਾਹਿਬ ਵਿੱਚ ਬੈਨ ਹੋ ਚੁੱਕਾ ਹੈਗਾ, ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਗਈ ਹੈਗੀ ਆ, ਸਵਾਲ ਜਵਾਬ ਜਿਹੜੇ ਹੈਗੇ ਪੂਰੀ ਖੁੱਲ੍ਹ ਦਿਲੀ ਨਾਲ ਹੋਣੇ ਚਾਹੀਦੇ ਹੈਗੇ ਆ। ਵਿਚਾਰ ਵਟਾਂਦਰਾ ਪੂਰੀ ਖੁੱਲ੍ਹ ਦਿਲੀ ਨਾਲ ਹੋਣਾ ਚਾਹੀਦਾ ਹੈਗਾ ਵਾ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੈਗਾ ਕਿ ਅਸੀਂ ਵਿਸ਼ੇ ਦੀ ਡੂੰਘਾਈ ਤੱਕ ਜਾ ਸਕਦੇ ਹੈਗੇ। ਵੇਖਿਆ ਜਾਵੇ ਗੁਰੂ ਗ੍ਰੰਥ ਸਾਹਿਬ ਵਿੱਚ ਹੁਕਮ, ਨਾਮ, ਸੱਚ, ਅੰਮ੍ਰਿਤ, ਮੁੱਢਲਾ ਸਿਧਾਂਤ, ਜੀਵਨ ਦੇ ਹਰੇਕ ਪਹਿਲੂ ਸੰਬੰਧੀ ਵਿਚਾਰਧਾਰਾ ਤੇ ਪਰਿਭਾਸ਼ਾ ਸਿਰਫ ਇੱਕ ਤੇ ਇੱਕ ਹੈਗੀ ਆ। ਪਰੰਤੂ ਬਾਕੀ ਜਦੋਂ ਪ੍ਰਚਾਰਕ ਸਾਡੇ ਆਉਂਦੇ ਹੈਗੇ ਆ, ਉਹ ਆਪਣੀ ਲੈਂਗੁਏਜ, ਏਰੀਆ ਜਾਂ ਹੋਰ ਧਰਮਾਂ ਦੀ ਵਿਚਾਰਧਾਰਾ ਜੋੜ ਕੇ ਭੰਬਲ ਭੂਸੇ 'ਚ ਪਾ ਰਹੇ ਹੈਗੇ ਆ। ਇਸੇ ਕਰਕੇ ਦਾਸ ਨੇ ਬੇਨਤੀ ਕੀਤੀ ਕਿ ਕੋਈ ਪ੍ਰਚਾਰਕ ਜਿਹੜਾ ਹੈਗਾ ਵਾ, ਉਹਨੂੰ ਜਿਹੜਾ ਹੈਗਾ ਪੰਜਾਬੀ ਜਾਂ ਗੁਰਮੁਖੀ ਵੀ ਆਉਣੀ ਚਾਹੀਦੀ ਹੈਗੀ ਆ, ਨਹੀਂ ਤੇ ਉਹ ਗੁਰਬਾਣੀ ਦਾ ਸੰਦੇਸ਼ ਜਿਹੜਾ ਹੈਗਾ ਵਾ ਠੀਕ ਤਰ੍ਹਾਂ ਨਹੀਂ ਪਹੁੰਚਾ ਸਕੇਗਾ। ਇਹ ਦੋਵੇਂ ਚੀਜ਼ਾਂ ਪ੍ਰਚਾਰਕਾਂ ਵਾਸਤੇ ਲੋੜ ਹੈਗੀ ਆ। ਆਮ ਪਬਲਿਕ ਜਿਹੜੀ ਹੈਗੀ ਆ, ਉਸ ਦੀ ਕਿਸੇ ਤਰ੍ਹਾਂ ਦੀ ਵੀ ਲੈਂਗੁਏਜ ਹੋ ਸਕਦੀ ਹੈਗੀ ਆ, ਤਾਂ ਜੋ ਕਿਉਂਕਿ ਉਸ ਤੱਕ ਤੇ ਉਸ ਦੇ ਮੁਤਾਬਕ ਆਪਣੇ ਆਪ ਠੀਕ ਕਮਿਊਨੀਕੇਸ਼ਨ ਹੋ ਸਕਦੀ ਹੈਗੀ। ਔਰ ਇਹ ਵਿਚਾਰਧਾਰਾ ਵਿੱਚ ਇਕਸਾਰਤਾ ਜਿਹੜੀ ਹੈਗੀ ਆ, ਉਹ ਬਹੁਤ ਔਰ ਬਹੁਤ ਜ਼ਰੂਰੀ ਹੈਗੀ ਆ, ਜੋ ਅੱਜ ਬਿਲਕੁਲ ਖਤਮ ਹੋ ਚੁੱਕੀ ਹੈਗੀ ਆ। ਗੁਰਬਾਣੀ 'ਚ ਇਸ ਦਾ ਸਪਸ਼ਟ ਪ੍ਰਮਾਣ ਹੈਗਾ ਵਾ, ਇੱਕਾ ਬਾਣੀ ਇੱਕ ਗੁਰ ਸ਼ਬਦ ਵਿਚਾਰ। ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਵਿਚਾਰਧਾਰਾ ਇੱਕ ਹੈਗੀ ਆ, ਪਰ ਅਸੀਂ ਵਿਚਾਰਧਾਰਾ ਵੱਖਰੀ ਬਣਾ ਦਿੱਤੀ ਹੈਗੀ ਆ, ਕਿਉਂਕਿ ਹਰੇਕ ਵਿੱਚ ਆਪਣੀ ਵਿਚਾਰਧਾਰਾ ਅਸੀਂ ਐਡ ਕਰ ਦਿੱਤੀ ਹੈਗੀ ਆ। ਉਹਦੇ ਵਿੱਚ ਸਾਡੇ ਵਾਸਤੇ ਆਪਣੀ ਸੋਚ ਹੋ ਸਕਦੀ ਆ, ਆਪਣੀ ਸਮਝ ਹੋ ਸਕਦੀ ਆ, ਜਾਂ ਸਾਡਾ ਸਵਾਰਥ ਵੀ ਹੋ ਸਕਦਾ ਹੈ। ਔਰ ਇਸ ਕਰਕੇ ਲੋੜ ਹੈਗੀ ਆ ਕਿ ਵਿਚਾਰਧਾਰਾ ਇੱਕ ਹੀ ਹੋਵੇ ਔਰ ਹਮੇਸ਼ਾ ਪ੍ਰਚਾਰਕ ਦਾ ਵੇਖਿਆ ਜਾਵੇ ਕਿ ਜੋ ਗੁਰਬਾਣੀ ਕੋਟ ਕਰ ਰਿਹਾ, ਵਾਕਈ ਉਸ ਵਿਸ਼ੇ ਨਾਲ ਸੰਬੰਧਿਤ ਹੈਗੀ ਆ ਕਿ ਨਹੀਂ। ਕਈ ਵਾਰੀ ਵਿਸ਼ਾ ਕੁਛ ਹੋਰ ਹੁੰਦਾ ਵਾ, ਗੁਰਬਾਣੀ ਕੁਛ ਹੋਰ ਕੋਟ ਕਰੀ ਜਾ ਰਹੇ ਹੁੰਦੇ ਹੈਗੇ ਆ। ਉਹਦੇ ਨਾਲ ਮੇਲ ਜੋਲ ਜਿਹੜਾ ਹੈਗਾ ਵਾ, ਇਹ ਵੀ ਜਿਹੜਾ ਵੇਖਣਾ ਜਿਹੜਾ ਬਹੁਤ ਜ਼ਰੂਰੀ ਹੈਗੀ ਆ। ਔਰ ਜਦੋਂ ਅਸੀਂ ਕਿਸੇ ਨੂੰ ਸੁਣਨ ਜਾਂਦੇ ਹੈਗੇ ਆ, ਤਾਂ ਸਾਨੂੰ ਬਿਲਕੁਲ ਸਕੂਲ ਵਾਂਗੂ, ਸਤ ਸੰਗਤ ਸਤਿਗੁਰ ਚਟਸਾਲ ਹੈ ਜਿਤ ਹਰ ਗੁਣ ਸਿਖਾ, ਅਸੀਂ ਆਪ ਕਾਪੀ, ਪੈਨ, ਨੋਟਬੁੱਕ ਨਾਲ ਲੈ ਕੇ ਜਾਈਏ, ਨੋਟ ਕਰੀਏ, ਚੰਗੀਆਂ ਚੀਜ਼ਾਂ ਦੱਸੀਆਂ ਗਈਆਂ ਉਹ ਵੀ ਨੋਟ ਕਰੀਏ, ਕੰਟਰੋਵਰਸ਼ੀਅਲ ਚੀਜ਼ਾਂ ਦੱਸੀਆਂ ਗਈਆਂ ਉਹ ਵੀ ਨੋਟ ਕਰੀਏ, ਘਰ ਆ ਕੇ ਦੁਬਾਰਾ ਰਿਵਾਈਜ਼ ਕਰੀਏ, ਉਹਨੂੰ ਵੈਰੀਫਾਈ ਕਰੀਏ ਔਰ ਫਿਰ ਜਿਹੜਾ ਹੈਗਾ ਵਾ ਸਹੀ ਆਪ ਸਮਝੀਏ ਤੇ ਲੋੜ ਹੈਗੀ ਆ ਤੇ ਅਗਲੀ ਵਾਰੀ ਸਵਾਲ ਵੀ ਪੁੱਛ ਲਈਏ ਵੀ ਭਾਈ ਸਾਹਿਬ, ਤੁਸੀਂ ਇਹ ਕਿਹਾ ਸੀਗਾ, ਗੁਰਬਾਣੀ ਤੇ ਇਹ ਕਹਿੰਦੀ ਹੈਗੀ ਆ। ਸਭ ਤਰ੍ਹਾਂ ਦੀ ਸਾਨੂੰ ਲੋੜ ਹੈਗੀ ਆ ਔਰ ਇਹਦੇ ਵਾਸਤੇ ਸਾਨੂੰ ਸਬਰ ਵੀ ਚਾਹੀਦਾ, ਸੰਤੋਖ ਵੀ ਚਾਹੀਦੀ ਹੈਗੀ ਆ, ਧੀਰਜ ਵੀ ਲੈਣਾ ਹੈਗਾ ਵਾ ਔਰ ਮਹੱਤਵਪੂਰਨ ਵਿਸ਼ੇ ਵਾਸਤੇ ਜਿਹੜੇ ਹੈਗੇ ਆ, ਜਿਨ੍ਹਾਂ ਦਾ ਮਹੱਤਵ ਜ਼ਿਆਦਾ ਹੈਗਾ ਵਾ, ਉਹਦੇ ਵਾਸਤੇ ਕਈ ਵਾਰੀ ਸਹੀ ਜਾਂ ਅਪਰੋਪਰੀਏਟ ਸਮਾਂ ਵੀ ਚੁਣਨਾ ਪੈਂਦਾ ਹੈਗਾ ਵਾ ਔਰ ਕਿਸ ਤਰ੍ਹਾਂ ਦੇ ਆਡੀਅੰਸ ਹੈਗੇ ਉਹ ਵੀ ਚੁਣਨੇ ਪੈਂਦੇ ਆ। ਇਸ ਕਰਕੇ ਸਥਿਤੀ ਦੇ ਹਿਸਾਬ ਨਾਲ, ਲੋਕਾਂ ਦੀ ਸੋਚ ਦੇ ਹਿਸਾਬ ਨਾਲ ਇਹ ਚੀਜ਼ਾਂ ਜਿਹੜੀ ਹੈਗੀਆਂ ਪ੍ਰੈਜ਼ੈਂਟ ਕਰਨੀਆਂ ਚਾਹੀਦੀ ਹੈਗੀਆਂ। ਔਰ ਜੇਕਰ ਅਸੀਂ ਜਿਹੜੇ ਹੈਗੇ ਆ ਇਹੋ ਜਿਹੇ ਤਰੀਕੇ ਗੁਰਬਾਣੀ ਦੇ ਅਨੁਸਾਰ ਜਿਹੜਾ ਹੈਗਾ ਵਾ ਉਹ ਪੇਸ਼ ਕਰਾਂਗੇ, ਤਾਂ ਬੜੇ ਆਸਾਨੀ ਨਾਲ ਅਸੀਂ ਡੂੰਘੇ ਸੰਬੰਧ ਬਣਾ ਸਕਦੇ ਹੈਗੇ ਹਾਂ। ਗੁਰੂ ਮਹਾਰਾਜ ਦੇ ਸਮੇਂ ਕੋਈ ਟੈਕਨੋਲੋਜੀਜ਼ ਨਹੀਂ ਸੀ ਹੁੰਦੀ, ਟਰਾਂਸਪੋਰਟ ਦੇ ਕੋਈ ਸਾਧਨ ਨਹੀਂ ਸੀ ਹੁੰਦੇ, ਪਰ ਫਿਰ ਵੀ ਉਹਨਾਂ ਨੇ ਸੱਚੀ ਬਾਣੀ ਦਾ ਸੱਚਾ ਟਾਰਗੇਟ ਜਿਹੜਾ ਹੈਗਾ, ਇੱਕਾ ਬਾਣੀ ਇੱਕ ਗੁਰ ਸ਼ਬਦ ਵਿਚਾਰ, ਔਰ ਜਿਹੜਾ ਹੈਗਾ ਆਓ ਸਤਿਗੁਰ ਕੇ ਪਿਆਰਿਓ ਗਾਓ ਸੱਚੀ ਬਾਣੀ, ਸਿਰਫ ਉਸ ਨੂੰ ਟਾਰਗੇਟ ਰੱਖਿਆ। ਔਰ ਜਿਹੜਾ ਪਹਿਲੀ ਗੱਲ ਗੁਰੂ ਮਹਾਰਾਜ ਨੇ ਜੋ ਸਿੱਖੀ ਸਿਧਾਂਤ ਦੀ ਗੱਲ ਕੀਤੀ ਸੀਗੀ, ਕਿਵ ਸਚਿਆਰਾ ਹੋਈਐ ਕਿ ਕੂੜੇ ਤੁੱਟੇ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਕਿਉਂਕਿ ਪੂਰੀ ਗੁਰਬਾਣੀ ਜਿਹੜੀ ਹੈਗੀ ਆ ਹੁਕਮ ਦੇ ਨਾਲ ਰਿਲੇਟਡ ਹੈਗੀ ਆ, ਔਰ ਉਸ ਦੇ ਨਾਲ ਸੰਬੰਧ ਅਸੀਂ ਜੋੜ ਕੇ ਅਗਰ ਗੁਰਬਾਣੀ ਦੇ ਅਨੁਸਾਰ ਚੱਲਾਂਗੇ ਤਾਂ ਆਪਣੇ ਆਪ ਹੀ ਅਸੀਂ ਸਹੀ ਰਸਤੇ ਤੇ ਚੱਲ ਸਕਦੇ ਹੈਗੇ ਹਾਂ ਔਰ ਦੂਸਰਿਆਂ ਨੂੰ ਚਲਾ ਸਕਦੇ ਹਾਂ। ਔਰ ਗੁਰਬਾਣੀ ਸਾਨੂੰ ਇਹ ਵੀ ਕਹਿੰਦੀ ਆ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।